ਨਵ ਭਾਜੀ।
ਤੇ ਕੀ ਹੋਇਆ ਕੀ ਸੀ?
ਭਾਜੀ, ਬਠਿੰਡੇ ਜੇਲ੍ਹ 'ਚ ਲਾਡੀ ਡੱਡੂ ਨੇ ਫੋਨ ਕੀਤਾ ਜੀ ਤੇ ਮੁੰਡੇ ਗਲ ਪੈ ਗਏ ਆ ਕੇ ਮੇਰੇ।
ਜੇਲ੍ਹ ਦੇ ਵਿੱਚ ਹੀ?
ਹਾਂਜੀ।
ਠੀਕ ਹੈ।
ਬਠਿੰਡੇ ਜੇਲ੍ਹ ਤੋਂ ਲਾਡੀ ਡੱਡੂ ਨੇ ਤੇ ਮੋਰਿੰਡਾ ਥੋੜ੍ਹੇ ਚਿਰ ਪਹਿਲਾਂ ਜ਼ਮਾਨਤ 'ਤੇ ਆਇਆ।
ਠੀਕ ਹੈ।
ਤੇ ਪਹਿਲਾਂ ਵੀ ਸਾਡੀ ਗੈਂਗ ਵਾਰ ਹੋਈ, ਬਾਅਦ 'ਚ ਬਾਹਰ ਤੇ ਉਹਨਾਂ ਦੇ ਪਰਚਾ ਨਹੀਂ ਦਰਜ ਕੀਤਾ, ਮੇਰੇ 'ਤੇ ਪਰਚਾ ਦਰਜ ਕਰਤਾ ਉਹਨਾਂ ਨੇ।
ਠੀਕ।
ਹਾਂਜੀ, ਤੇ ਉਹਨੇ ਵੀਡੀਓ ਕਾਲ ਕੀਤੀ ਜੇਲ੍ਹ 'ਚ ਕੱਲ੍ਹ ਉਹਨੇ ਤੇ ਮੋਰਿੰਡੇ ਨੇ ਕਾਨਫਰੰਸ, ਤੇ ਉਹ ਆ ਗਏ ਤੇ ਮੇਰੇ ਸੁੱਤੇ ਪਏ ਦੇ ਦਾਤਰ ਮਾਰ ਗਏ ਤੇ ਨਾਲੇ ਪਿਸਟਲ ਸੀ ਉਹਨਾਂ ਕੋਲ।
ਠੀਕ।
ਕੰਨੇ ਕੋਲ ਕਾਲੇ ਕਾਲੇ ਚੈਂਚਲ ਕੋਲ ਜੇਲ੍ਹ 'ਚ।
ਤੇ ਪੁਲਿਸ ਵੱਲੋਂ ਕੋਈ ਕਾਰਵਾਈ ਹੋਈ ਹੋਵੇ? ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਨਾ ਕੋਈ।
ਤੇ ਤੁਹਾਨੂੰ ਬਠਿੰਡੇ ਤੋਂ ਇੱਥੇ ਲਿਆਂਦਾ ਗਿਆ?
ਨਹੀਂ, ਮੈਂ ਤੇ ਅੰਮ੍ਰਿਤਸਰ ਜੇਲ੍ਹ 'ਚ, ਉਹ ਵੀਡੀਓ ਕਾਲ ਕਰਦਾ ਸੀ ਉੱਥੋਂ ਗਲ ਪੈਣ ਵਾਸਤੇ ਉਹਨਾਂ ਨੂੰ।
ਅੱਛਾ। ਨਹੀਂ, ਤੁਸੀਂ ਅੰਮ੍ਰਿਤਸਰ ਜੇਲ੍ਹ 'ਚ ਹੈਗੇ ਸੀ?
ਕੱਲ੍ਹ ਵੀਡੀਓ। ਹਾਂਜੀ। ਮੈਂ ਹਾਂਜੀ, ਉਹ ਬਠਿੰਡਾ ਜੇਲ੍ਹ 'ਚ।
ਉਹ ਬਠਿੰਡੇ ਹੈਗਾ? ਤੇ ਉਹਦੇ ਬੰਦੇ ਇੱਥੇ ਜੇਲ੍ਹ 'ਚ ਹੈਗੇ?
ਹਾਂਜੀ, ਅੰਮ੍ਰਿਤਸਰ ਜੇਲ੍ਹ 'ਚ ਬੰਦੇ ਆ।
ਠੀਕ।
ਹੁਣ ਮੰਗ ਕੀ ਕਰਦੇ ਭਾਜੀ?
ਭਾਜੀ, ਪਰਚਾ ਦਰਜ ਕੀਤਾ ਜਾਵੇ ਲਾਡੀ ਡੱਡੂ 'ਤੇ ਤੇ ਮੋਰਿੰਡੇ 'ਤੇ।
ਹੂੰ ਹੂੰ।
ਸਿੰਘ ਜੀ।
ਤੇ ਭਾਈ, ਕੀ ਹੋਇਆ ਜੀ ਉਹਨਾਂ?
ਇਹ ਮੇਰਾ ਬ੍ਰਦਰ ਛੋਟਾ, ਕੱਲ੍ਹ ਸਾਨੂੰ ਫੋਨ ਆਇਆ ਸੀ ਅੰਮ੍ਰਿਤਸਰ ਜੇਲ੍ਹ ਚੋਂ ਵੀ ਤੁਹਾਡੇ ਵਾਰਿਸ 'ਤੇ ਕਿਸੇ ਨੇ ਸੱਟਾਂ ਲਾਤੀਆਂ ਜੇਲ੍ਹ ਦੇ ਅੰਦਰ ਅਤੇ ਬਹੁਤ ਗੰਭੀਰ ਹਾਲਤ ਵਿੱਚ ਇਹਨੂੰ ਇੱਥੇ ਲਿਆਂਦਾ ਹੋਇਆ ਪਿਆ। ਜਦੋਂ ਅਸੀਂ ਆਣ ਕੇ ਪੁੱਛਿਆ ਇਹਦੇ ਕੋਲ ਅਤੇ ਇਹਦੇ ਕੋਲ ਬੋਲਣ ਦੀ ਹਾਲਤ ਵਿੱਚ ਨਹੀਂ। ਫਿਰ ਘੰਟੇ 2 ਘੰਟੇ ਬਾਅਦ ਹੋਸ਼ ਆਈ ਇਹਨੂੰ ਅਤੇ ਫਿਰ ਇਹਨੇ ਦੱਸਿਆ, ਮੁੰਡਿਆਂ ਨੇ ਨਾਂ ਲਏ ਲਾਡੀ ਡੱਡੂ ਦਾ ਅਤੇ ਮੋਰਿੰਡੇ ਦਾ, ਅਤੇ ਉਹਨਾਂ ਨੇ ਮੁੰਡੇ ਭੇਜੇ ਵੀਡੀਓ ਕਾਲ ਔਨ ਕਰਾ ਕੇ ਅਤੇ ਮੈਨੂੰ ਸੱਟਾਂ ਲਵਾਈਆਂ। ਘੱਟੋ ਘੱਟ ਨਹੀਂ ਉਹ ਡੇਢ ਘੰਟਾ ਇਹਨੂੰ, ਅੱਧਾ ਘੰਟਾ ਕੁੱਟਦੇ ਰਹੇ ਮੁੰਡੇ ਨੂੰ ਅਤੇ ਕੋਈ ਪ੍ਰਸ਼ਾਸਨ ਵਾਲਾ ਛਡਾਉਣ ਨਹੀਂ ਆਇਆ। ਕਿੰਨੀ ਜ਼ਿਆਦਾ ਸਿਰ 'ਚ ਬਲੀਡਿੰਗ ਹੋਈ ਆ ਅਤੇ ਸਿਰ 'ਚ ਸੱਟਾਂ ਦੇ ਕਿੰਨੇ ਫਰੈਕਚਰ ਨੇ, ਲੱਤ ਵੀ ਫਰੈਕਚਰ ਆ ਉਹਦੀ। ਅਤੇ ਸਾਡੀ ਪ੍ਰਸ਼ਾਸਨ ਤੋਂ ਇਹੋ ਮੰਗ ਆ ਵੀ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕਿਹੜੀ ਜਗ੍ਹਾ ਤੇ ਕੁੱਟਮਾਰ ਹੋਈ ਹੈ?
ਇਹ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਭਾਜੀ।
ਜੇਲ੍ਹ ਦੇ ਵਿੱਚ ਹੀ ਕੁੱਟਮਾਰ ਹੋਈ?
ਜੇਲ੍ਹ ਦੇ ਅੰਦਰ, ਹਾਂਜੀ।
ਤੇ ਜੇਲ੍ਹ ਦੇ ਵਿੱਚ ਇੰਨੀ ਸਿਕਿਉਰਿਟੀ ਹੁੰਦੀ, ਉੱਥੇ ਕਿਸ ਤਰ੍ਹਾਂ ਕੁੱਟਮਾਰ ਹੋਈ?
ਇਹ ਤਾਂ ਹੁਣ ਪ੍ਰਸ਼ਾਸਨ ਨੂੰ ਪਤਾ ਹੋਊ, ਜੇਲ੍ਹ ਪ੍ਰਸ਼ਾਸਨ ਨੂੰ, ਵੀ ਇਹ ਕਿਸ ਤਰ੍ਹਾਂ ਨੂੰ ਇੰਨਾ ਬੁਰੀ ਤਰ੍ਹਾਂ ਕੁੱਟਿਆ। ਤੁਸੀਂ ਆਪ ਵੇਖ ਹੀ ਲਿਆ ਹੋਣਾ। ਇਹਨੂੰ ਹਮੇਸ਼ਾ ਕਹਿੰਦੇ ਨਸ਼ਾ ਵੇਚਣ ਤੋਂ ਕਹਿੰਦੇ ਸੀ। ਇਹ 'ਤੇ ਵੀ ਲੜਾਈ ਝਗੜੇ ਦਾ ਪਰਚਾ ਸੀ। ਆਪ ਇਹਨੂੰ ਸਰੈਂਡਰ ਕਰਵਾਇਆ ਸੀ ਵੀ ਜੇਲ੍ਹ 'ਚ ਸੇਫ ਰਹੂਗਾ, ਸੁਧਰ ਜੂਗਾ, ਪਰ ਜੇਲ੍ਹ 'ਚ ਜਾ ਕੇ ਅੰਦਰ ਇਹਦਾ ਆਹ ਹਾਲ ਕਰਕੇ ਭੇਜਿਆ ਉਹਨਾਂ ਨੇ। ਤੁਸੀਂ ਵੇਖ ਲਿਆ।
ਹੁਣ ਮੰਗ ਕੀ ਕਰਦੇ ਜੀ?
ਮੰਗ ਇਹੋ ਵੀ ਉਹਨਾਂ ਦੇ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਵੀ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ। ਹਾਲੇ ਤੱਕ ਉਸ ਤਰ੍ਹਾਂ ਕੋਈ ਥਾਣੇ ਵਾਲਾ ਇਹਦਾ ਬਿਆਨ ਵੀ ਨਹੀਂ ਲੈਣ ਆਇਆ।
ਠੀਕ ਹੈ।
ਹਾਂਜੀ, ਤੇ ਹੁਣ ਵੀ ਖਤਰਾ ਹੈਗਾ ਵਾ। ਸਾਡੇ ਇਹੋ ਮੰਗ ਆ ਵੀ ਇਹਨਾਂ ਨੂੰ ਹਿਫਾਜ਼ਤ ਕੀਤੀ ਜਾਵੇ ਉਹਦੀ।
ਜਾਂ ਕੁੱਟਮਾਰ ਹੋਈ ਬੰਦੇ ਨਾਲ, ਕੀ ਹੈਗਾ ਜੀ ਮੈਟਰ ਸਾਰਾ?
ਪਤਾ ਨਹੀਂ ਜੀ, ਮੇਰੀ ਤਾਂ ਸਿਕਿਉਰਿਟੀ ਡਿਊਟੀ ਲੱਗੀ ਸੀ ਅਤੇ ਬਸ ਅਸੀਂ ਐਮਰਜੈਂਸੀ ਲੈ ਕੇ ਆ ਗਏ ਹੋਸਪਿਟਲ।
ਨਹੀਂ, ਜੇਲ੍ਹ ਦੇ ਵਿੱਚ ਉਹ ਕਹਿੰਦੇ ਨਾ ਜੇਲ੍ਹ ਦੇ ਵਿੱਚ ਕੁੱਟਮਾਰ ਹੋਈ, ਉਹਦੇ ਬਾਰੇ ਤੁਹਾਨੂੰ ਕੋਈ ਪਤਾ ਹੋਵੇ?
ਨਹੀਂ, ਇਹਦੇ ਬਾਰੇ ਨਹੀਂ, ਇਹਦੇ ਬਾਰੇ ਸਾਨੂੰ ਐਮਰਜੈਂਸੀ ਡਿਊਟੀ ਲੱਗੀ, ਉਹਨਾਂ ਨੇ ਕਿਹਾ ਵੀ ਐਮਰਜੈਂਸੀ ਲੈ ਕੇ ਜਾਣਾ ਬੰਦਾ ਬਾਹਰ ਅਤੇ ਅਸੀਂ ਲੈ ਆਏ ਹੋਸਪਿਟਲ।
ਠੀਕ ਹੈ। ਲੈ ਕੇ ਕਿੱਥੋਂ ਆਏ ਸੀ ਤੁਸੀਂ?
ਅਸੀਂ ਫਤਾਹਪੁਰ ਜੇਲ੍ਹ 'ਚ।
ਫਤਾਹਪੁਰ ਜੇਲ੍ਹ ਦੇ ਅੰਦਰੋਂ ਲੈ ਕੇ ਆਏ?
ਹਾਂਜੀ। ਹਾਂਜੀ।
ਤੇ ਕੁੱਟਮਾਰ ਜੇਲ੍ਹ ਦੇ ਅੰਦਰ ਹੀ ਹੋਈ ਹੈ ਨਾ?
ਹਾਂਜੀ, ਠੀਕ ਹੈ।
ਹੋਇਆ ਉਸ ਬਾਰੇ ਆਏ, ਕੀ ਕਹਿਣਾ ਚਾਹੋਗੇ?
ਇਹ ਕਰਨਵੀਰ ਸਿੰਘ, ਇਹਦੇ ਕੱਲ੍ਹ ਸ਼ਾਮੀ ਜੇਲ੍ਹ ਦੇ ਅੰਦਰ ਝਗੜਾ ਹੋਇਆ ਜੀ। ਦੂਜੇ ਕੈਦੀਆਂ, ਪੰਜ ਛੇ ਕੈਦੀਆਂ ਨੇ ਉਹਨੂੰ ਮਾਰਿਆ ਕੁੱਟਿਆ ਤੇ ਇੱਥੇ ਇਲਾਜ ਲਈ ਦਾਖਲ ਕਰਾਇਆ ਉਹਨੂੰ। ਠੀਕ ਹੈ ਜੀ, ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਜੀ।
ਸਰ, ਮਰੀਜ਼ ਕਹਿੰਦੇ ਕੱਲ੍ਹ ਦਾ ਇੱਥੇ ਆਇਆ ਹੋਇਆ ਜੇ ਤੇ ਪੁਲਿਸ ਤੋਂ ਅੱਜ ਆਈ ਹੈ।
ਨਹੀਂ, ਅਸੀਂ ਤੇ ਰਾਤੀ ਦਾਖਲ ਕਰਾ ਕੇ ਗਏ ਹਾਂ ਤੇ ਅੱਜ ਕਿਉਂ ਆਏ ਜੀ? ਜੇ ਅਸੀਂ ਲੈ ਕੇ ਨਹੀਂ ਆਏ ਤੇ ਫਿਰ ਨਹੀਂ ਨਹੀਂ, ਜੇ ਅਸੀਂ ਮੇਰੀ ਗੱਲ ਸੁਣੋ ਨਾ, ਜੇ ਅਸੀਂ ਲੈ ਕੇ ਨਹੀਂ ਆਏ ਤੇ ਫਿਰ ਇੱਥੇ ਕਿੱਦਾਂ ਪਹੁੰਚ ਗਿਆ?
ਨਹੀਂ, ਪਰਿਵਾਰਿਕ ਪਰਿਵਾਰਿਕ ਮੈਂਬਰ ਕਹਿ ਰਿਹਾ ਨਾ ਕਿ
ਆਪੇ ਪਹੁੰਚ ਗਿਆ।
ਤੇ ਜੇਲ੍ਹ ਦੇ ਵਿੱਚ ਇੰਨੀ ਸਿਕਿਉਰਿਟੀ ਹੁੰਦੀ, ਉੱਥੇ ਏਡੀ ਵੱਡੀ ਕੁੱਟਮਾਰ ਹੋ ਜਾਏ।
ਚਲੋ ਜੀ, ਇਹ ਜੇਲ੍ਹ ਪ੍ਰਸ਼ਾਸਨ ਦੱਸ ਸਕਦਾ ਜੀ ਇਸ ਬਾਰੇ।
ਵੈਸੇ ਕੀ ਕੰਡੀਸ਼ਨ ਕੀ ਹੈਗੀ ਮਰੀਜ਼ ਦੀ?
ਵੇਖੋ ਜੀ, ਇਲਾਜ ਚੱਲ ਰਿਹਾ ਜੀ, ਡਾਕਟਰ ਸਾਹਿਬ ਕੋਈ ਉਹਨਾਂ ਨਾਲ ਗੱਲ ਕਰਦੇ ਆ, ਜੋ ਦੱਸਦੇ ਫਿਰ ਵੇਖਦੇ ਹਾਂ।
ਇਹਨਾਂ ਨੇ ਦੱਸਿਆ ਜਾ ਰਿਹਾ ਜੀ ਇੱਥੋਂ ਰੈਫਰ ਕੀਤਾ ਜਾ ਰਿਹਾ ਹੈਗਾ।
ਮੈਨੂੰ ਇਹ ਦੱਸਿਆ ਨਹੀਂ, ਮੈਂ ਕਰਨ ਡਿਆ ਕਨਫਰਮ, ਹੋ ਸਕਦਾ ਰੈਫਰ ਕਰ ਦੇਣ ਜੀ।
ਇਹ ਜਿਹੜੀ ਸੱਟ ਲੱਗੀ ਹੈ ਜੀ, ਕਿਹੜੇ ਕਿਹੜੇ ਹਥਿਆਰਾਂ ਨਾਲ ਸੱਟ ਜਿਹੜਾ ਮਾਰਿਆ ਗਿਆ?
ਪਤਾ ਨਹੀਂ ਜੀ, ਇਸ ਬਾਰੇ ਅਜੇ ਵੈਰੀਫਾਈ ਕਰ ਰਹੇ ਹਾਂ ਜੀ, ਇਸ ਬਾਰੇ ਅਜੇ ਵੈਰੀਫਾਈ ਕਰ ਰਹੇ ਹਾਂ ਜੀ।